ਗੁਰਾਇਆ ਪੁਲਿਸ ਨੇ ਇਲਾਕੇ ਵਿੱਚ ਚੋਰੀ ਅਤੇ ਲੁੱਟ-ਖੋਹ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਗੁਰਾਇਆ ਦੇ ਇਲਾਕੇ ਵਿੱਚ ਇਹ ਚਾਰ ਮੈਂਬਰੀ ਗਿਰੋਹ ਨੇ ਲੋਕਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ, ਜਿਨ੍ਹਾਂ ਨੇ ਪੰਦਰਾਂ ਦੇ ਕਰੀਬ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਮੰਨਿਆ ਹੈ। ਬਾਕੀ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ ਐਸਐਚਓ ਗੁਰਾਇਆ ਨੇ, ਲਓ ਤੁਸੀਂ ਵੀ ਸੁਣੋ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਮਾਨਯੋਗ ਸਰਬਜੀਤ ਰਾਏ ਜੀ ਐਸਪੀਡੀ ਸਾਹਿਬ, ਮਾਨਯੋਗ ਸਰਵਣ ਸਿੰਘ ਬੱਲ ਡੀਐਸਪੀ ਸਬ ਡਿਵੀਜ਼ਨ ਫਿਲੌਰ ਦੀ ਰਹਿਨੁਮਾਈ ਹੇਠ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਜਿਹੜਾ ਤੁਰਿਆ ਫਿਰਦਾ ਸੀ, ਜਿਹਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ, ਗੌਰਵ ਪੁੱਤਰ ਨਰੇਸ਼, ਦੀਪਕ ਪੁੱਤਰ ਜਿੰਦਰ, ਰਾਜਨ ਪੁੱਤਰ ਸ਼ਿੰਦਰ ਤੇ ਮਨਦੀਪ ਜੱਲੀ। ਇਹ ਕਾਫੀ ਦੇਰ ਤੋਂ ਗੁਰਾਇਆ ਏਰੀਏ ਵਿੱਚ, ਗੁਰਾਇਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ ਬੰਦ ਵੇਖ ਕੇ ਤੇ ਚੋਰੀਆਂ ਕਰਦੇ ਸੀਗੇ। ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ। ਇਹਨਾਂ ਨੇ ਪੈਸੇ, ਮੋਬਾਈਲ ਜੋ ਵੀ ਮਿਲਦਾ ਸੀ ਇਹਨਾਂ ਨੂੰ, ਇਹ ਚੋਰੀ ਕਰ ਲੈਂਦੇ ਸੀਗੇ। ਤਕਰੀਬਨ ਰਾਤ ਦੇ ਟਾਈਮ ਵੀ ਜਦੋਂ ਨਿਕਲਦੇ ਸੀਗੇ ਤੇ ਤਕਰੀਬਨ ਜਿੰਨੀ ਅ, ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀਦਾਰ ਨਹੀਂ ਸੀ ਹੁੰਦਾ ਜਾਂ ਚੌਕੀਦਾਰ ਸੁੱਤਾ ਹੁੰਦਾ ਸੀਗਾ, ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾੜਾ ਮੋਟਾ ਬਚਿਆ ਕੈਸ਼ ਹੁੰਦਾ ਸੀ ਦੁਕਾਨਦਾਰ ਦਾ, ਉਹ ਚੋਰੀ ਕਰ ਲੈਂਦੇ ਸੀ। ਤਕਰੀਬਨ ਹੁਣ ਤੱਕ ਇਹਨਾਂ ਨੇ ਪੰਦਰਾਂ ਵਾਰਦਾਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀ ਦੀਆਂ, ਛੋਟੀ ਛੋਟੀ ਚੋਰੀਆਂ, ਦੁਕਾਨਾਂ ਤੋੜਨੀਆਂ, ਸ਼ਟਰ ਤੋੜਨੇ। ਜਿਵੇਂ ਗੁਰਾਇਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਪਹਿਲੋਂ ਰਾਤ ਦੇ ਟਾਈਮ ਦੋ ਜਣਿਆਂ ਨੇ, ਉਹ ਮੰਨ ਗਏ ਨੇ ਦੋਵੇਂ ਜਣੇ ਵੀ ਅਸੀਂ ਇਹ ਹੋਇਆ ਸੀਗਾ। ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ, ਚਵਾਂ ਨੂੰ ਜਿਹੜਾ ਹਥਿਆਰਾਂ ਸਮੇਤ ਅਸੀਂ ਇਹ ਗ੍ਰਿਫਤਾਰ ਕੀਤਾ।
ਸਰ, ਇਹਨਾਂ ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਕੋਈ?
ਇਹਨਾਂ ਦੇ ਵਿੱਚੋਂ ਅ, ਮੁਕੱਦਮੇ ਦਰਜ ਨੇ ਇਹਨਾਂ ਦੇ, ਪਰ ਹੁਣ ਡੂੰਘਾਈ ਨਾਲ ਤਫਤੀਸ਼ ਕਰਦੇ ਹਾਂ, ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮ ਔਰ ਰਾਤ ਦੇ ਟਾਈਮ, ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ।
ਠੀਕ ਹੈ।
ਇਹ ਜਿਹੜਾ ਮੁਕੱਦਮਾ ਦਰਜ ਕੀਤਾ ਹੈਗਾ, ਇਹ ਇੱਥੋਂ ਹੀ ਇੱਕ ਅ, ਘਰ ਦੇ ਵਿੱਚ ਇਹ ਵੜੇ ਸੀ, ਉਹਨਾਂ ਉਹਨਾਂ ਨੂੰ ਪਛਾਣ ਲਿਆ, ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ, ਉਹ ਗੁਰਾਇਆਂ ਦੇ ਰਹਿਣ ਵਾਲੇ ਹੀ ਆ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀਗੀ।
ਗੁਰਾਇਆ ਪੁਲਿਸ ਨੇ ਇਲਾਕੇ ਵਿੱਚ ਚੋਰੀ ਅਤੇ ਲੁੱਟ-ਖੋਹ ਕਰਨ ਵਾਲੇ ਚਾਰ ਮੈਂਬਰੀ ਗਿਰੋਹ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਚਓ ਗੁਰਾਇਆ ਸਿਕੰਦਰ ਸਿੰਘ ਵਿਰਕ ਨੇ ਦੱਸਿਆ ਕਿ ਗੁਰਾਇਆ ਦੇ ਇਲਾਕੇ ਵਿੱਚ ਇਹ ਚਾਰ ਮੈਂਬਰੀ ਗਿਰੋਹ ਨੇ ਲੋਕਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ, ਜਿਨ੍ਹਾਂ ਨੇ ਪੰਦਰਾਂ ਦੇ ਕਰੀਬ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣਾ ਮੰਨਿਆ ਹੈ। ਬਾਕੀ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਹੋਰ ਕੀ ਕੁਝ ਕਿਹਾ ਐਸਐਚਓ ਗੁਰਾਇਆ ਨੇ, ਲਓ ਤੁਸੀਂ ਵੀ ਸੁਣੋ।
ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਔਰ ਮਾਨਯੋਗ ਸਰਬਜੀਤ ਰਾਏ ਜੀ ਐਸਪੀਡੀ ਸਾਹਿਬ, ਮਾਨਯੋਗ ਸਰਵਣ ਸਿੰਘ ਬੱਲ ਡੀਐਸਪੀ ਸਬ ਡਿਵੀਜ਼ਨ ਫਿਲੌਰ ਦੀ ਰਹਿਨੁਮਾਈ ਹੇਠ ਜੋ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲਾ ਗੈਂਗ ਜਿਹੜਾ ਤੁਰਿਆ ਫਿਰਦਾ ਸੀ, ਜਿਹਨੂੰ ਅਸੀਂ ਜਿਹੜਾ ਚਾਰ ਬੰਦੇ ਜਿਨ੍ਹਾਂ ਚੋਂ ਗ੍ਰਿਫਤਾਰ ਕੀਤੇ ਨੇ, ਗੌਰਵ ਪੁੱਤਰ ਨਰੇਸ਼, ਦੀਪਕ ਪੁੱਤਰ ਜਿੰਦਰ, ਰਾਜਨ ਪੁੱਤਰ ਸ਼ਿੰਦਰ ਤੇ ਮਨਦੀਪ ਜੱਲੀ। ਇਹ ਕਾਫੀ ਦੇਰ ਤੋਂ ਗੁਰਾਇਆ ਏਰੀਏ ਵਿੱਚ, ਗੁਰਾਇਆ ਸ਼ਹਿਰ ਵਿੱਚ ਘਰਾਂ ਦੇ ਵਿੱਚ ਦਿਨ ਦੇ ਟਾਈਮ ਜਿਹੜੇ ਘਰ ਬੰਦ ਵੇਖ ਕੇ ਤੇ ਚੋਰੀਆਂ ਕਰਦੇ ਸੀਗੇ। ਕਾਫੀ ਇਹਨਾਂ ਨੇ ਪ੍ਰਵਾਸੀ ਮਜ਼ਦੂਰਾਂ ਦੇ ਘਰਾਂ ਦੇ ਕਾਫੀ ਚੋਰੀਆਂ ਕੀਤੀਆਂ। ਇਹਨਾਂ ਨੇ ਪੈਸੇ, ਮੋਬਾਇਲ ਜੋ ਵੀ ਮਿਲਦਾ ਸੀ ਇਹਨਾਂ ਨੂੰ, ਇਹ ਚੋਰੀ ਕਰ ਲੈਂਦੇ ਸੀਗੇ। ਤਕਰੀਬਨ ਰਾਤ ਦੇ ਟਾਈਮ ਵੀ ਜਦੋਂ ਨਿਕਲਦੇ ਸੀਗੇ ਤੇ ਤਕਰੀਬਨ ਜਿੰਨੀ ਸ਼ਟਰ ਵਾਲੀਆਂ ਦੁਕਾਨਾਂ ਜਿੱਥੇ ਚੌਕੀਦਾਰ ਨਹੀਂ ਸੀ ਹੁੰਦਾ ਜਾਂ ਚੌਕੀਦਾਰ ਸੁੱਤਾ ਹੁੰਦਾ ਸੀਗਾ, ਉਹ ਦੁਕਾਨ ਦਾ ਸ਼ਟਰ ਚੱਕ ਕੇ ਅੰਦਰ ਜਿਹੜਾ ਮਾੜਾ ਮੋਟਾ ਬਚਿਆ ਕੈਸ਼ ਹੁੰਦਾ ਸੀ ਦੁਕਾਨਦਾਰ ਦਾ, ਉਹ ਚੋਰੀ ਕਰ ਲੈਂਦੇ ਸੀ। ਤਕਰੀਬਨ ਹੁਣ ਤੱਕ ਇਹਨਾਂ ਨੇ ਪੰਦਰਾਂ ਵਾਰਦਾਤਾਂ ਜਿਹੜੀਆਂ ਉਹ ਮੰਨੀਆਂ ਨੇ ਚੋਰੀ ਦੀਆਂ, ਛੋਟੀ ਛੋਟੀ ਚੋਰੀਆਂ, ਦੁਕਾਨਾਂ ਤੋੜਨੀਆਂ, ਸ਼ਟਰ ਤੋੜਨੇ। ਜਿਵੇਂ ਗੁਰਾਇਆਂ ਵਿੱਚ ਇਹਨਾਂ ਨੇ ਸ਼ਟਰ ਤੋੜੇ ਸੀ ਪਹਿਲੋਂ ਰਾਤ ਦੇ ਟਾਈਮ ਦੋ ਜਣਿਆਂ ਨੇ, ਉਹ ਮੰਨ ਗਏ ਨੇ ਦੋਵੇਂ ਜਣੇ ਵੀ ਅਸੀਂ ਇਹ ਹੋਇਆ ਸੀਗਾ। ਤੇ ਕਾਫੀ ਜਿਹੜਾ ਇਹਨਾਂ ਨੇ ਚੋਰੀਆਂ ਕੀਤੀਆਂ, ਚਵਾਂ ਨੂੰ ਜਿਹੜਾ ਹਥਿਆਰਾਂ ਸਮੇਤ ਅਸੀਂ ਇਹ ਗ੍ਰਿਫਤਾਰ ਕੀਤਾ।
ਸਰ, ਇਹਨਾਂ 'ਤੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਕੋਈ?
ਇਹਨਾਂ ਦੇ ਵਿੱਚੋਂ ਮੁਕੱਦਮੇ ਦਰਜ ਨੇ ਇਹਨਾਂ ਦੇ, ਪਰ ਹੁਣ ਡੂੰਘਾਈ ਨਾਲ ਤਫਤੀਸ਼ ਕਰਦੇ ਹਾਂ ਕਿੱਥੇ ਕਿੱਥੇ ਹੋਰ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਨੇ ਦਿਨ ਦੇ ਟਾਈਮ ਔਰ ਰਾਤ ਦੇ ਟਾਈਮ, ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਇਹਨਾਂ ਦੀ।
ਠੀਕ ਹੈ।
ਇਹ ਜਿਹੜਾ ਮੁਕੱਦਮਾ ਦਰਜ ਕੀਤਾ ਹੈਗਾ, ਇਹ ਇੱਥੋਂ ਹੀ ਇੱਕ ਘਰ ਦੇ ਵਿੱਚ ਇਹ ਵੜੇ ਸੀ, ਉਹਨਾਂ ਉਹਨਾਂ ਨੂੰ ਪਛਾਣ ਲਿਆ। ਜਿੱਥੋਂ ਇਹ ਗੱਲ ਜਿਹੜੀ ਸਾਹਮਣੇ ਆਈ ਹੈਗੀ ਆ, ਉਹ ਗੁਰਾਇਆਂ ਦੇ ਰਹਿਣ ਵਾਲੇ ਹੀ ਆ ਜਿਨ੍ਹਾਂ ਦੇ ਘਰ ਇਹਨਾਂ ਨੇ ਚੋਰੀ ਕੀਤੀ ਸੀਗੀ।